ਪਟਲ ਜੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਆਓ ਨਿਕਲ ਜੀ ਜਲਾਵਤ ਮਾ ਜੀ ਜੀ ਜੈ ਜੀ ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ ਉਸੇ ਹਿਸਾਬ ਨਾਲ ਦੇਖੋ ਅੱਜ 14000 ਤੋਂ ਪਲੱਸ ਲੀਡ ਤੇ ਲੈ ਕੇ ਗਏ ਨੇ ਵਿੱਚੋਂ ਬੰਦੇ ਕਈ ਦਲ ਬਦਲੂ ਵੀ ਬਹੁਤ ਹੋਏ ਨੇ ਬੰਦਿਆਂ ਨੇ ਕਈਆਂ ਨੇ ਧੋਖਾ ਵੀ ਦਿੱਤਾ ਚਲੋ ਉਹਨਾਂ ਦਾ ਵੀ ਧੰਨਵਾਦ ਹੈ ਬਟ ਡਾਕਟਰ ਗਾਂਧੀ ਇੱਕ ਸਾਫ਼ ਸ਼ਖਸੀਅਤ ਬੰਦੇ ਨੇ ਮੈਂ ਕਾਂਗਰਸ ਪਾਰਟੀ ਦਾ ਹਾਈ ਕਮਾਂਡ ਦਾ ਸ਼ਬਦ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇਮਾਨਦਾਰ ਬੰਦਾ ਸਾਡੇ ਜ਼ਿਲ੍ਹੇ ਵਿੱਚ ਭੇਜਿਆ ਸਭ ਤੋਂ ਵੱਡਾ ਪ੍ਰੋਗਰਾਮ ਨਾਬੇ ਦੇ ਵਿੱਚ 4 450 ਬੰਦੇ ਦਾ ਹੋ ਰੇ ਸੀਗਾ ਤੇ ਦਿਲ ਦੀਆਂ ਗੱਲਾਂਆਂ ਜੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਡਾਕਟਰ ਧਰਪੀਰ ਗਾਂਧੀ ਜੀ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਜਿੱਦ ਦਿਨ ਹੋ ਰਿਹਾ ਡਾਕਟਰ ਗਾਂਧੀ ਦਾ ਪ੍ਰੋਗਰਾਮ ਰਖਾਇਆ ਸੀਗਾ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਕਿ ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ ਉਸੇ ਹਿਸਾਬ ਨਾਲ ਦੇਖੋ ਅੱਜ 14000 ਤੋਂ ਪਲੱਸ ਲੀਡ ਤੇ ਲੈ ਕੇ ਗਏ ਨੇ ਵਿੱਚੋਂ ਬੰਦੇ ਕਈ ਦਲ ਬਦਲੂ ਵੀ ਬਹੁਤ ਹੋਏ ਨੇ ਬੰਦਿਆਂ ਨੇ ਕਈਆਂ ਨੇ ਧੋਖਾ ਵੀ ਦਿੱਤਾ ਚਲੋ ਉਹਨਾਂ ਦਾ ਵੀ ਧੰਨਵਾਦ ਹੈ ਬਟ ਡਾਕਟਰ ਗਾਂਧੀ ਇੱਕ ਸਾਫ਼ ਸ਼ਖਸੀਅਤ ਬੰਦੇ ਨੇ ਤੇ ਵਧੀਆ ਲੀਡ ਨਾਲ ਜਿੱਤੇ ਨੇ ਉਹ ਮੈਂ ਕਾਂਗਰਸ ਪਾਰਟੀ ਦਾ ਹਾਈ ਕਮੰਡ ਦਾ ਸਬਦ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇਮਾਨਦਾਰ ਬੰਦਾ ਸਾਡੇ ਜ਼ਿਲ੍ਹੇ ਵਿੱਚ ਭੇਜਿਆ। ਜੀ ਮੈਡ ਕਿਸ ਤਰ੍ਹਾਂ ਕਰਦੇ ਹਾਂ? ਸੈਲੀਬ੍ਰੇਟ ਲੱਡੂ ਵੰਡਾਂਗੇ ਜੀ ਹੁਣ ਜੀ। ਤੇ ਬਾਕੀ ਜਿਵੇਂ ਅੱਗੇ ਪਾਰਟੀ ਦਾ ਹੁਕਮ ਹੋਊਗਾ ਉਵੇਂ ਕਰਾਂਗੇ ਅਸੀਂ। ਇਹ ਵੀ ਪਹਿਲਾ ਕੰਮ ਕੀਤੇ ਲੱਗਦਾ ਵੀ ਵੱਧ ਕੇ ਕੰਮ ਕਰਨਗੇ। ਵੱਧ ਕੇ ਕੰਮ ਕਰਨਗੇ ਜੀ। ਬਿਲਕੁਲ ਇਮਾਨਦਾਰ ਬੰਦੇ ਨੇ ਜੀ ਕਿਸੇ ਤੋਂ ਕੋਈ ਫੰਡ ਨਹੀਂ ਲੈਂਦਾ ਜੀ ਉਹਨਾਂ ਨੇ ਸਭ ਤੋਂ ਵੱਡੀ ਖਾਸੀਅਤ ਇਹ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਨਾਬੇ ਹਲਕੇ ਦੇ ਸਾਰੇ ਵੋਟਰ ਸਾਹਿਬਾਨ ਦਾ ਧੰਨਵਾਦ ਕਰਦੀ ਹਾਂ ਔਰ ਵਿਸ਼ੇਸ਼ ਤੌਰ ਤੇ ਮੈਂ ऋषि ਕਬਾ ਜੀ ਹੀਰਾ ਆਟੋਮੋਬਾਈਲ ਤੋਂ ਇਹਨਾਂ ਦੇ ਚਾਚਾ ਰਾਜੂ ਜੀ ਆ ਸਾਰੇ ਵਰਕਰ ਇਹਨਾਂ ਦੇ ਖੜੇ ਨੇ ਉਸ ਦਿਨ ਡਾਕਟਰ ਧਰਮਵੀਰ ਗਾਂਧੀ ਜੀ ਦਾ ਇੱਥੇ ਪ੍ਰੋਗਰਾਮ ਕਰਾਇਆ ਸਭ ਤੋਂ ਵੱਡਾ ਪ੍ਰੋਗਰਾਮ ਨਾਭੇ ਦੇ ਵਿੱਚ 4450 ਬੰਦੇ ਦਾ ਹੋ ਰਿਹਾ ਸੀਗਾ ਤੇ ਦਿਲ ਦੀਆਂ ਗੱਲਾਂ ਇੱਚ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਸਾਡੇ ਦੋਨੋਂ 리ਡਰ ਸਰਦਾਰ ਸਾਧੂ ਸਿੰਘ ਧਰਮਸੋਹ ਜੀ ਸਾਫ ਕਾਂਮਾਤੀ ਪੰਜਾਬ ਸਰਦਾਰ ਨਦੀਪ ਸਿੰਘ ਜੀ ਨਾਭਾ ਸਾਬਕਾ ਕੈਨਵਾਂਤੀ ਪੰਜਾਬ ਜ਼ਿਲ੍ਹੇ ਦੇ ਪ੍ਰਧਾਨ ਮਹਾਨ ਤਖਨੋੜਾ ਜੀ ਸਾਰਿਆਂ ਨੇ ਮਿਹਨਤ ਕਰਕੇ ਜਿਹੜਾ ਅਸੀਂ ਮੈਂ ਕਹਿ ਸਕਦਾ ਸੀ ਕਿ 50 55000 ਤੇ ਅਸੀਂ ਪਿੱਛੇ ਸੀ ਔਰ ਲੋਕਾਂ ਦਾ ਕੋਟਨ ਕੋਟ ਧੰਨਵਾਦ ਹੈ ਕਿ ਉਹਨਾਂ ਦਾ ਫਤਵਾ ਪਿਛਲੀ ਵੀ ਲੀਡ ਜਿਹੜੀ ਆ ਕਵਰ ਕੀਤੀ ਔਰ ਸਾਨੂੰ 4000 ਦੇ ਕਰੀਬ ਅਸੀਂ ਨਾਬੇ ਹਲਕੇ ਤੋਂ ਜਿਹੜਾ ਇਹ ਜਿੱਤ ਪ੍ਰਾਪਤ ਕੀਤੀ ਆ ਇਹ ਸਾਰਾ ਲੋਕਾਂ ਦਾ ਸਿਹਰਾ ਹੈ ਜਿਹੜਾ ਡਾਕਟਰ ਧਰਮਵੀਰ ਗਾਂਧੀ ਜੀ ਦੇ ਸਿਰ ਤੇ ਜਾਂਦਾ। ਆਪ ਤਾਂ ਦਾਅਵੇ ਕਰਦੇ ਸੀ ਵੱਡੇ 13 0 ਦਾ ਸਤ ਨਾਲ ਹਰਾਰੀ ਚਲੋ ਉਦੋਂ ਨੇਰੀ ਤੂਫਾਨ ਸੀ ਜੀ ਇਹ ਬੜਾ ਦੇਖਿਆ ਛੋਟੇ ਹੁੰਦਿਆਂ ਨੇ ਸੇਵਨਜੀ ਸਿੰਘ ਮਾਨ ਟਾਈਮ ਵੀ 13 ਦੀਆਂ 13 ਸੀਟਾਂ ਆਈਆਂ ਸੀ। ਉਦੋਂ ਵੀ ਇਸੇ ਤਰ੍ਹਾਂ ਸੀਗਾ ਕਿਸੇ ਨੇ ਕੋਈ ਕੈਂਡੀਡੇਟ ਨਹੀਂ ਸੀ ਦੇਖਿਆ ਕੋਈ ਆਦਮੀ ਨਹੀਂ ਸੀ ਦੇਖਿਆ ਉਦੋਂ ਤੋਂ ਬਾਅਦ ਅਸੀਂ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਦਾਸ ਨੂੰ 1987 ਦਾ ਝੰਡਾ ਚੱਕ ਕੇ ਕਾਂਗਰਸ ਪਾਰਟੀ ਦਾ ਤੁਰਿਆ ਹੋਇਆ ਪਹਿਲਾ ਮੇਰੇ ਬਾਬਾ ਜੀ ਮੇਰੇ ਪਿਤਾ ਜੀ ਉਹਨੇ ਇਹ ਸਾਰਾ ਬੜਾ ਕਰੀਬੀ ਦੇਖਿਆ ਤੇ ਆ ਜਿਹੜੀ 2.5 ਸਾਲ ਪਹਿਲਾਂ ਨੇਰੀ ਆਈ ਸੀ ਆਪਦੇ ਸਾਹਮਣੇ ਹੀ ਆ ਉਹ 1301 ਕਹਿੰਦੇ ਸੀ ਰਿਜ਼ਲਟ ਤੁਸੀਂ ਸਾਰੇ মিডিਆ ਦੇ ਖੜੇ ਹੋ ਥਾਡੇ ਸਾਹਮਣੇ ਰਿਜ਼ਲਟ ਆ ਕਿਉਂਕਿ ਲੋਕ ਬੜੇ ਹੁੰਦੇ ਨੇ ਲੋਕਾਂ ਦਾ ਫਤਵਾ ਬੜਾ ਹੁੰਦਾ ਭਲੇ ਝੂਠ ਬੋਲ ਕੇ ਭਲੇਖੇ ਨਾਲ ਇੱਕ ਵਾਰ ਜਿੱਤਿਆ ਜਾਂਦਾ ਹੁੰਦਾ ਬਾਰ ਬਾਰ ਕਰਨਵੀਰ ਗਾਂਧੀ ਨੇ ਜਿਹੜੇ ਕਮਾਨਦਾਰ ਡਾਕਟਰ ਨੇ ਜੀ ਉਹਨਾਂ ਨੇ ਪੰਜਾਬ ਚ ਜਿੰਨੇ ਵੀ ਸਾਡੇ ਜ਼ਿਲ੍ਹੇ ਪਟਿਆਲੇ ਚ ਲੋਕਾਂ ਨੂੰ ਦਵਾਈ ਫਰੀ ਦਿੱਤੀ ਗਰੀਬਾਂ ਨੂੰ ਪੈਸੇ ਵੀ ਦਿੱਤੇ ਜਿਨ੍ਹਾਂ ਕੋਲ ਕਿਰਾਇਆ ਨਹੀਂ ਸੀ ਉਹਨਾਂ ਦੇ ਬਦੌਲਤ ਲੋਕਾਂ ਨੇ ਉਹਨਾਂ ਨੂੰ ਇੱਕ بڑا ਨੁਮਾਇੰਦਾ ਚੁਣ ਕੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਆਪ ਹਮਾਰੇ ਪਿੰਡਾਂ ਚੋਂ ਵੋਟ ਪਈਆਂ